ਰੋਡ ਸੀਗੀ ਟੁੱਟੀ ਅਤੇ ਉੱਥੇ ਨਾ ਐਕਸੀਡੈਂਟ, ਡਿੱਗਦੇ ਬਹੁਤ ਸੀ ਬੰਦੇ ਅਤੇ ਐਕਸੀਡੈਂਟ ਬੜੇ ਹੁੰਦੇ ਸੀ।
ਹੂੰ। ਹੂੰ। ਅਖ਼ਬਾਰ ਨੇ ਕਹਿ ਤਾ ਵੀ ਆਹ ਰੋਡ ਦੀ ਖਬਰ ਕਰੋ।
ਹਾਂ, ਅਖ਼ਬਾਰ ਜਿਹੜੇ ਅਖ਼ਬਾਰ ਵਾਲਿਆਂ ਨੇ ਕਹਿ ਤਾ ਕਿ ਵੀ ਤੂੰ ਐ ਨਾ, ਮੈਂ ਫਰੀਲੈਂਸ ਹੀ ਕਰਦਾ ਸੀ।
ਹੂੰ।
ਉਹਨਾਂ ਨੇ ਕਿਹਾ, ਮੈਂ ਕਿਹਾ ਇੱਦਾਂ ਖਬਰ ਹੈਗੀ ਜੀ, ਬੜੀ ਪ੍ਰੋਬਲਮ ਉੱਥੇ।
ਹਾਂ।
ਕਹਿੰਦੇ ਠੀਕ ਹੈ, ਕਹਿੰਦੇ ਕਰਕੇ ਭੇਜ ਦਿਓ, ਕਰਕੇ ਭੇਜੋ।
ਹਾਂ।
ਮੈਂ ਕਿਹਾ ਠੀਕ ਹੈ ਜੀ।
ਹੂੰ।
ਹੁਣ ਅਸੀਂ ਜਾ ਕੇ ਖੜ੍ਹੇ ਹੋ ਗਏ ਉੱਥੇ ਜੀ, ਉਹ ਕੋਈ ਡਿੱਗੇ ਹੀ ਨਾ,
ਹੂੰ। ਡਿੱਗੇ ਨਾ।
ਅੱਧਿਆਂ ਨੇ ਰਸਤੇ ਬਦਲ ਲਏ।
ਸਿਖਰ ਦੁਪਹਿਰਾ ਉੱਤੋਂ।
ਸਿਖਰ ਦੁਪਹਿਰਾ ਐ, ਗਰਮੀ ਬਹੁਤ।
ਹਾਂ।
ਮੈਂ ਕਿਹਾ ਯਾਰ ਕੀ ਕਰੀਏ?
ਹਾਂ।
ਮੈਂ ਫਿਰ ਫੋਨ ਲਾਇਆ ਆਪਣੇ ਯਾਰ ਦੋਸਤ ਨੂੰ, ਮੈਂ ਕਿਹਾ ਆ ਜਰਾ ਮੋਟਰਸਾਈਕਲ ਲੈ ਕੇ।
ਹਾਂ। ਹਾਂ।
ਅਤੇ ਉਹ ਲੈ ਕੇ ਆਇਆ ਮੋਟਰਸਾਈਕਲ।
ਹਾਂ।
ਕਹਿੰਦਾ ਮੈਂ ਪਹਿਲਾਂ ਕਹਿੰਦਾ ਮੈਂ ਨਹੀਂ ਆਉਣਾ। ਮੈਂ ਕਿਹਾ ਕਿਉਂ, ਕੀ ਹੋਇਆ?
ਹਾਂ।
ਕਹਿੰਦਾ ਮੈਂ ਬਹੁਤ ਬਿਜ਼ੀ ਹੈਗਾ। ਮੈਂ ਕਿਹਾ ਕੀ ਕਰਦਾ ਪਿਆ ਤੂੰ, ਆ ਜਾ। ਮੈਂ ਕਿਹਾ ਕੀ? ਕਹਿੰਦਾ ਗਰਮੀ ਬਹੁਤ ਆ। ਮੈਂ ਕਿਹਾ ਕੋਈ ਨਹੀਂ, ਤੈਨੂੰ ਸ਼ਿਕੰਜਵੀ ਪਿਆਵਾਂਗਾ, ਤੂੰ ਆ।
ਅੱਛਾ, ਸ਼ਿਕੰਜਵੀ ਦੇ ਲਾਲਚ ਨੂੰ ਆ ਗਿਆ।
ਉਹ ਸ਼ਿਕੰਜਵੀ ਦੀ ਲਾਲਚ ਨੂੰ ਆ ਗਿਆ।
ਹਾਂ।
ਉਹ ਆ ਗਿਆ ਅਤੇ ਕਹਿੰਦਾ ਹਾਂ ਦੱਸ। ਮੈਂ ਕੁਛ ਨਹੀਂ, ਤੂੰ ਉੱਧਰੋਂ ਮੋਟਰਸਾਈਕਲ ਲੈ ਕੇ ਆਉਣਾ ਅਤੇ ਡਿੱਗਣਾ। ਕਹਿੰਦਾ ਇਹ ਕੀ ਹੋਇਆ?
ਅੱਛਾ, ਡਿੱਗਣ।
ਮੈਂ ਕਿਹਾ ਬਸ ਤੈਨੂੰ ਕਹਿ ਤਾ ਡਿੱਗਣਾ, ਮੈਂ ਫੋਟੋ ਖਿੱਚਣੀ ਤੇਰੀ।
ਹਾਂ, ਉਹ ਡਿੱਗਣਾ ਖੱਡੇ ਤੇ ਹੈ।
ਹਾਂ, ਅਤੇ ਉਹ ਆ ਗਿਆ ਮੋਟਰਸਾਈਕਲ ਲੈ ਕੇ।
ਅੱਛਾ।
ਉਹ ਦੋ ਕੁ ਵਾਰੀ ਤਾਂ ਡਿੱਗਿਆ ਹੀ ਨਾ ਗਿਆ ਉਹਦੇ ਤੋਂ, ਠੀਕ ਹੈ ਨਾ।
ਹਾਂ। ਅੱਛਾ।
ਮੈਂ ਫਿਰ ਤੀਜੀ ਕੁ ਵਾਰੀ ਜਾ ਕੇ ਸਹੀ ਜੇ ਡਿੱਗਿਆ ਉਹ, ਅਤੇ ਮੈਂ ਚਾਰ ਪੰਜ ਫੋਟੋਆਂ ਖਿੱਚ ਲਈਆਂ ਅਤੇ ਉਹ ਉੱਥੇ ਭੇਜਤੀ ਅਸੀਂ।
ਹਾਂ। ਅਖ਼ਬਾਰ 'ਚ।
ਹਾਂ, ਅਤੇ ਉਹ ਜੀ ਤੀਜੀ ਵਾਰ 'ਚ ਵਧੀਆ ਆ ਗਈ ਫੋਟੋ ਅਤੇ ਮੈਂ ਉਹ ਭੇਜਤੀ ਅਖ਼ਬਾਰ ਨੂੰ।
ਹਾਂ। ਹਾਂ।
ਅਤੇ ਉਹ ਜੀ ਉੱਥੋਂ ਮੈਨੂੰ ਫੋਨ ਆਇਆ, ਕਹਿੰਦੇ ਯਾਰ ਫੋਟੋ ਬੜੀ ਵਧੀਆ। ਮੈਂ ਕਿਹਾ ਠੀਕ ਹੈ ਜੀ।
ਹੂੰ।
ਮੈਂ ਫਿਰ ਲਾ ਦਿਓ।
ਹਾਂ।
ਪਰ ਜਿਹੜੀ ਸਭ ਤੋਂ ਨਿਕੰਮੀ ਫੋਟੋ ਸੀ ਉਹਨਾਂ ਨੇ ਉਹੀ ਲਾਈ, ਪਤਾ ਨਹੀਂ ਜਿਹੜੀ ਸਭ ਤੋਂ ਨਿਕੰਮੀ ਆਈ ਸੀਗੀ।
ਅਖ਼ਬਾਰ 'ਚ ਵੱਡੀ ਕਰਕੇ ਫੋਟੋ ਲੱਗੀ ਹੈ। ਅੱਛਾ।
ਅਸੀਂ ਆਪਣੇ ਵੱਲੋਂ ਚਾਰ ਪੰਜ ਆਪਸ਼ਨ ਭੇਜੀ ਤੇ ਸੀ, ਹੈ ਨਾ। ਹੁਣ ਹੈ ਹੀ ਖਿੱਚੀਆਂ ਹੀ ਚਾਰ ਨੇ ਅਤੇ ਮੈਂ ਚਾਰੇ ਭੇਜਤੀਆਂ, ਠੀਕ ਹੈ ਨਾ।
ਹੂੰ ਹੂੰ ਹੂੰ। ਹੂੰ।
ਹੁਣ ਉਹਦੇ ਵਿੱਚੋਂ ਮੈਨੂੰ ਜਿਹੜੀ ਪਸੰਦ ਸੀ ਉਹ ਨਹੀਂ ਲਾਈ ਉਹਨਾਂ ਨੇ, ਜਿਹੜੀ ਸਭ ਤੋਂ ਮਾੜੀ ਫੋਟੋ ਸੀ ਨਾ ਉਹ ਲਾਈ ਉੱਥੇ।
ਹੂੰ। ਉਹ ਲਾਈ। ਜਿਹੜਾ ਮੁੰਡਾ ਡਿੱਗਿਆ ਸੀਗਾ, ਉਹਦੇ ਘਰਦਿਆਂ ਨੇ ਫੋਟੋ ਦੇਖੀ ਅਖ਼ਬਾਰ 'ਚ ਲੱਗੀ ਵੀ ਮੁੰਡਾ ਨਜ਼ਰਾਂ ਤੋਂ ਡਿੱਗਿਆ ਸੀ, ਹੁਣ ਅਖ਼ਬਾਰ 'ਚ ਵੀ ਡਿੱਗ ਗਿਆ।
ਹਾਂ, ਆਹੋ ਆਹੋ, ਉਹ ਦੇਖੀ ਉਹਨਾਂ ਨੇ।
ਅੱਛਾ। ਅੱਛਾ।
ਬਟ ਚਲੋ ਉੱਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ, ਪਰ ਉਹ ਖੁਸ਼ ਬੜਾ, ਕਹਿੰਦਾ ਯਾਰ ਤੂੰ ਮੇਰੀ ਫੋਟੋ ਲਵਾਤੀ।
ਹਾਂ।
ਕਿਆ ਬਾਤ ਹੈ। ਮੈਂ ਕਿਹਾ ਸ਼ਿਕੰਜਵੀ ਤੇਰੇ ਵੱਲੋਂ ਬਣਦੀ ਫੇਰ।
ਦੇਖ, ਮਤਲਬ ਉੱਥੇ ਡਾਇਰੈਕਸ਼ਨ ਕੰਮ ਆਈ ਹੈ ਨਾ ਇੱਕ ਪੱਤਰਕਾਰ ਨੂੰ।
ਹਾਂ।
ਪੱਤਰਕਾਰ ਵਜੋਂ ਬੜੇ ਕਿੱਸੇ ਹੋਣੇ ਆ, ਹੈ ਨਾ?
ਹੂੰ।
ਤੁਹਾਡੀ ਵੀ ਇੱਕ ਫੋਟੋ ਲੱਗ ਗਈ ਸੀਗੀ, ਮੈਂ ਸੁਣਿਆ।
ਹਾਂ, ਮੇਰੀ ਫੋਟੋ ਲੱਗੀ ਸੀਗੀ।
ਉਹ ਕੀ?
ਮੇਰੀ ਫੋਟੋ ਨਾ ਐਸੀ ਐਸੀ ਜਗ੍ਹਾ 'ਤੇ ਲੱਗੀ ਹੈ, ਮਤਲਬ ਜਿੱਥੇ ਉਹ, ਮਤਲਬ ਕਿ ਮੇਰੀ ਕਾਲਜ ਦੇ ਵਿੱਚ ਵੀ ਇੱਕ ਵਾਰੀ ਫੋਟੋ ਲੱਗੀ।
ਹੂੰ। ਪ੍ਰਾਪਤੀ ਨਹੀਂ ਸੀਗੀ।
ਪ੍ਰਾਪਤੀ ਕੋਈ ਨਹੀਂ, ਮਤਲਬ ਵੈਸੇ ਫੋਟੋ ਉੱਥੇ ਲੱਗੀ ਜਿੱਥੇ ਪ੍ਰਾਪਤੀ ਹੁੰਦੀ ਹੈ।
ਹਾਂ। ਹਾਂ, ਪਰ ਪ੍ਰਾਪਤੀ ਕੋਈ ਨਹੀਂ।
ਪ੍ਰਾਪਤੀ ਕੋਈ ਨਹੀਂ।
ਹਾਂ।
ਪ੍ਰਾਪਤੀ ਤੁਸੀਂ ਸੁਣੋਗੇ, ਤੁਸੀਂ ਕਹੋਗੇ ਯਾਰ ਆਹ ਕਿੱਦਾਂ ਦੀ ਪ੍ਰਾਪਤੀ ਹੋਈ।
ਹਾਂ।
ਮਤਲਬ ਮੈਂ ਪਲੱਸ 2 ਦੀ ਗੱਲ ਹੈ, ਕਾਲਜ 'ਚ ਹੀ ਪੜ੍ਹਦੇ ਸੀ ਅਸੀਂ, ਅਤੇ ਉਦੋਂ ਨਾ ਸਾਡੀ ਪੂਰੀ ਕਲਾਸ ਨੇ ਸੋਚਿਆ ਸੀ ਨਾ ਮਾਸ ਬੰਕ ਕਰਾਂਗੇ, ਠੀਕ ਹੈ।
ਹੂੰ। ਹੂੰ।
ਪੂਰੀ ਕਲਾਸ ਨੇ ਸੋਚਿਆ ਮਾਸ ਬੰਕ ਕਰਾਂਗੇ, ਅਤੇ ਇੱਕ ਮੁੰਡਾ ਲੈਦਾ ਹੀ ਕੇਜਰੀਵਾਲ ਬਣਿਆ ਵਿੱਚ ਕਿ ਵੀ ਮੈਂ ਤਾਂ ਕਲਾਸ ਲਾਉਣੀ ਲਾਉਣੀ ਕਹਿੰਦਾ।
ਹੂੰ।
ਅੱਛਾ, ਹੁੰਦਾ ਸਾਰਿਆਂ ਦੀ ਕਲਾਸ 'ਚ ਇੱਕ ਬੰਦਾ ਹੁੰਦਾ।
ਆਹੋ।
ਹਾਂ।
ਤੇ ਉਹ ਕਹਿੰਦਾ ਮੈਂ ਕਲਾਸ ਲਾਉਣੀ ਲਾਉਣੀ।
ਹਾਂ।
ਮੈਂ ਕਿਹਾ ਕਿਉਂ ਲਾਉਣੀ? ਕਹਿੰਦਾ ਮੇਰੀ ਫਰੈਂਡ ਨੇ ਲਾਉਣੀ।
ਓਏ ਹੋਏ।
ਮੈਂ ਕਿਹਾ ਫਿੱਟੇ ਮੂੰਹ ਤੇਰੀ ਫਰੈਂਡ ਤੇ, ਮੈਂ ਕਿਹਾ ਤੂੰ ਕਾਹਤੇ ਲਾਉਣੀ, ਕੋਈ ਨਹੀਂ ਲਾ ਰਿਹਾ। ਮੈਂ ਕਿਹਾ ਸਾਰੇ ਫਿਲਮ ਵੇਖਣ ਚੱਲੇ, ਤੂੰ ਮੈਂ ਕਿਹਾ ਕਾਹਤੇ?
ਹਾਂ। ਹਾਂ।
ਮੈਂ ਲਾਉਣੀ ਲਾਉਣੀ ਕਹਿੰਦਾ।
ਅੱਛਾ।
ਹੁਣ ਸਾਨੂੰ ਪਤਾ ਕੀ ਸੀਗਾ, ਜਦੋਂ ਮੰਨ ਲਓ ਜੇ ਕਲਾਸ ਉਹ ਨਾ ਲੱਗੀ, ਮਤਲਬ ਮਾਸ ਬੰਕ ਪੂਰੇ ਦਿਨ ਦਾ ਸੀਗਾ।
ਹੂੰ। ਹੂੰ। ਹੂੰ।
ਹੁਣ ਇੱਕ ਕਲਾਸ 'ਚ ਕੋਈ ਬੰਦਾ ਵੀ ਆ ਗਿਆ ਨਾ, ਸਾਨੂੰ ਸਾਰਿਆਂ ਨੂੰ ਫਾਈਨ ਪੈ ਜਾਣਾ ਸੀ। ਉਹ ਫਾਈਨ ਕਰਕੇ ਮੈਂ ਹੁਣ ਕਹਿ ਰਹੇ ਸੀ ਕਿ ਨਾ ਤੂੰ ਨਾ ਲਾ ਕਲਾਸ, ਨਹੀਂ ਲਾ ਰਿਹਾ ਕੋਈ, ਕਿਸੇ ਨੇ ਕੁਛ ਨਹੀਂ ਕਹਿਣਾ।
ਹੂੰ। ਵੀ ਤੂੰ ਨਾ ਹੂੰ।
ਟੀਚਰ ਨੇ ਆਉਣਾ, 15 ਮਿੰਟ ਬੈਠਣਾ, ਵੇਟ ਕਰਨੇ, ਬੱਚਾ ਨਹੀਂ ਆਇਆ, ਉਹ ਚਲੇ ਜਾਂਦੇ।
ਹੂੰ।
ਨਹੀਂ ਕਹਿੰਦਾ ਮੈਂ ਲਾਉਣੀ ਲਾਉਣੀ, ਠੀਕ ਹੈ।
ਹੂੰ।
ਹੁਣ ਸਾਡੇ 'ਚ ਵੀ ਫਿਰ ਉਹ ਕੀ ਕਹਿੰਦੇ, ਘਰੀਆਂ ਕੁਮਾਰ ਜਾਗ ਗਿਆ,
ਕਨ੍ਹਈਆ ਕੁਮਾਰ ਕਿ ਸੁਖਬੀਰ ਬਾਦਲ?
ਕਨ੍ਹਈਆ ਕੁਮਾਰ ਜਾਗ ਗਿਆ ਕਿ ਮਾਮਾ ਤੂੰ ਕਿੱਦਾਂ ਲਾਉਣੀ ਹੈ, ਠੀਕ ਹੈ ਨਾ।
ਅੱਛਾ ਅੱਛਾ ਅੱਛਾ। ਹਾਂ। ਹਾਂ।
ਜਾਂ ਸੁਖਬੀਰ ਬਾਦਲ ਜਾਗ ਗਿਆ ਕਹਿ ਲਓ ਵੀ ਤੂੰ ਕਿੱਦਾਂ ਲਾਉਣੀ ਕਲਾਸ, ਹੈ ਨਾ।
ਹਾਂ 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 ਹਾਂ। ਹਾਂ।
ਮੈਂ ਫੜ ਲਿਆ ਧੌਣੋਂ ਉਹਨੂੰ, ਉਹਨੇ ਜਾ ਕੇ ਪ੍ਰਿੰਸੀਪਲ ਨੂੰ ਸ਼ਿਕਾਇਤ ਲਾਤੀ।
ਹਾਂ।
ਉਹ ਜੀ ਫਿਰ ਉੱਥੇ ਜੀ ਅਗਲੇ ਦਿਨ ਮੈਨੂੰ ਪਤਾ ਲੱਗਾ ਜੀ, ਮੇਰਾ ਫਰੈਂਡ ਆਇਆ, ਫੋਟੋ ਫੋਨ 'ਚ ਖਿੱਚੀ ਉਹਨੇ, ਕਹਿੰਦਾ ਆਹ ਦੇ ਤੇਰੀ ਫੋਟੋ ਲੱਗੀ ਹੈ।
ਹੂੰ ਹੂੰ।
ਮੈਂ ਕਿਹਾ ਕੀ ਹੈ?
<laughs>
ਇਹ ਨਾਲ ਲਿਖਿਆ, ਕਹਿੰਦੇ ਇਹਨੂੰ ਮੁੰਡੇ ਨੂੰ ਹਫ਼ਤੇ ਲਈ ਸਸਪੈਂਡ ਕਰਤਾ, ਉਹਨੂੰ ਕਾਲਜ 'ਚ ਵੜਨ ਨਾ ਦਿੱਤਾ ਜਾਵੇ।
ਮਾਸ ਬੰਕ ਵਾਲਾ ਤਾਂ ਮੇਰੇ ਹਿਸਾਬ ਨਾਲ ਜਿੰਨੇ ਸਾਨੂੰ ਐਪੀਸੋਡ ਨੂੰ ਦੇਖ ਰਹੇ ਆ, ਤੁਸੀਂ ਵੀ ਲਾਈਫ ਦੇ ਵਿੱਚ ਬੰਕ ਜ਼ਰੂਰ ਕੀਤੇ ਹੋਣੇ, ਹੈ ਨਾ?
ਮਾਸ ਬੰਕ ਤੇ
ਜੇ ਤੁਸੀਂ ਕਾਲਜ ਨਹੀਂ ਪੜ੍ਹੇ, ਤੁਸੀਂ ਸਕੂਲਾਂ ਤੱਕ ਪੜ੍ਹੇ ਹੋ। ਅਸੀਂ ਸਰਕਾਰੀ ਸਕੂਲਾਂ ਵਾਲੇ ਤਾਂ ਸਰ ਕੰਧਾਂ ਟੱਪ ਕੇ ਭੱਜੀਦਾ ਹੁੰਦਾ ਸੀਗਾ ਜਦੋਂ ਕਿਤੇ ਜੀਅ ਨਾ ਲੱਗੇ, ਹੈ ਨਾ? ਜਦੋਂ ਲੱਗੇ ਵੀ ਗਰਮੀ ਬਾਹਲੀ ਆ ਵੀ ਚੱਲੀਏ।
ਅੱਛਾ ਅੱਛਾ।
ਉੱਤੋਂ ਬਈ ਗਰਮੀ ਹੋਣੀ, ਉੱਤੋਂ ਸਰਕਾਰੀ ਸਕੂਲਾਂ 'ਚ ਛੁੱਟੀ, ਉਹ ਬੱਤੀ ਨਹੀਂ ਆਉਣੀ, ਹੈ ਨਾ? ਸਾਡੀ ਤਾਂ ਭੁਰਜੀ ਬਣ ਜਾਂਦੀ ਸੀ। ਸਾਨੂੰ ਸੀ ਵੀ ਇਹਦੇ ਨਾਲੋਂ ਘਰ ਚੱਲੀਏ, ਕੂਲਰ ਮੂਹਰੇ ਬੈਠਾਂਗੇ, ਪੜ੍ਹਾਈ ਤਾਂ ਹੋਣੀ ਨਹੀਂ।
ਗਰਮੀ ਨਾਲ ਬੜਾ ਵਧੀਆ ਕਿੱਸਾ ਇੱਕ
ਅੱਛਾ।
ਕਾਲਜ ਦਾ ਹੀ ਆ ਉਹ ਵੀ।
ਹੂੰ ਹੂੰ।
ਗਰਮੀ ਦੇ ਕਾਰਨ ਹੀ ਮੈਂ ਇਸ ਫੀਲਡ 'ਚ ਆਇਆ, ਸੋਚ ਸਕਦੇ ਤੁਸੀਂ।
ਅੱਛਾ, ਨੂਰਾ ਫਤਿਹੀ ਕਰਕੇ।
ਨੋਰਾ ਫਤੇਹੀ ਕਰਕੇ।
<laughs> ਅੱਛਾ।
ਨਹੀਂ ਨਹੀਂ, ਗਰਮੀ ਬੇਸਿਕਲੀ ਮੈਂ ਨਾ ਪਲੱਸ 2 ਤੋਂ ਬਾਅਦ ਨਾ ਬੀਕਾਮ 'ਚ ਐਡਮਿਸ਼ਨ ਲਈ, ਠੀਕ ਹੈ ਜੀ।
ਹੂੰ।
ਗਰਮੀਆਂ ਦੇ ਦਿਨ, 100-100 ਬੱਚਾ ਬੈਠਾ ਕਲਾਸ 'ਚ, ਟੀਚਰ ਆਉਂਦਾ, ਪੜ੍ਹਾ ਕੇ ਚਲਾ ਜਾਂਦਾ, ਕੋਈ ਲੈਣਾ ਦੇਣਾ ਨਹੀਂ, ਬੱਚਿਆਂ ਨੂੰ ਸਮਝ ਆਇਆ ਨਹੀਂ ਆਇਆ।
ਓਏ ਹੋਏ। ਹੂੰ।
ਮੈਂ ਉਹਨਾਂ ਵਿੱਚੋਂ ਇੱਕ ਸਟੂਡੈਂਟ ਹਾਂ, ਠੀਕ ਹੈ ਜੀ।
ਹੂੰ।
ਮੈਂ ਹਫ਼ਤਾ ਕੁ ਕਲਾਸ ਲਈ, ਮੇਰਾ ਸਿਰ ਦਰਦ ਹੋਵੇ। ਮੈਂ ਘਰੇ ਜਾ ਕੇ ਪੇਰੈਂਟਸ ਨੂੰ ਕਹਿ ਤਾ ਕਿ ਮੈਂ ਕਿਹਾ ਮੇਰੇ ਕੋਲ ਨਹੀਂ ਹੋਣੀ ਬੀਕਾਮ, ਬਹੁਤ ਔਖੀ ਹੋਣੀ। ਕਹਿੰਦੇ ਚਲੋ ਤੂੰ ਦੇਖ ਲੈ, ਕਹਿੰਦੇ ਫਿਰ ਕੀ ਕਰਨਾ।
ਹੂੰ।
ਮੈਂ ਜੀ ਅਗਲੇ ਦਿਨ ਗਿਆ, ਮੇਰਾ ਫਰੈਂਡ ਨੇ ਲਈ ਸੀ ਜਰਨਲਿਜ਼ਮ 'ਚ ਐਡਮਿਸ਼ਨ, ਨਵਾਂ ਨਵਾਂ ਡਿਪਾਰਟਮੈਂਟ ਬਣਿਆ ਸਾਡੇ ਕਾਲਜ 'ਚ ਜਰਨਲਿਜ਼ਮ ਦਾ।
ਹੂੰ। ਹੂੰ।
ਕਹਿੰਦਾ ਚੱਲ ਆ, ਤੈਨੂੰ ਮੈਂ ਆਪਣਾ ਡਿਪਾਰਟਮੈਂਟ ਘੁਮਾਉਣਾ।
ਹੂੰ।
ਮੈਂ ਕਿਹਾ ਚਲਾ ਗਿਆ।
ਹੂੰ।
ਮੈਂ ਦੇਖਿਆ ਉਹਨੇ ਡਿਪਾਰਟਮੈਂਟ ਇੱਦਾਂ ਹੀ ਖੋਲ੍ਹਿਆ ਦਰਵਾਜ਼ਾ, ਮੇਰੀ ਕਿਤੇ ਨਜ਼ਰ ਨਹੀਂ ਪਈ, ਸਾਹਮਣੇ ਲੱਗਾ ਸੀ ਏਸੀ।
ਹੂੰ। ਓਏ।
ਮੈਂ ਕਿਹਾ ਜੀ ਗਰਮੀ ਬਹੁਤ ਹੈ, ਮੈਂ ਨਹੀਂ ਲਾਉਂਦਾ ਕਲਾਸ ਗਰਮੀ 'ਚ, ਆਪਾਂ ਹੀ ਏਸੀ 'ਚ ਪੜ੍ਹਾਂਗੇ।
ਏਸੀ 'ਚ ਪੜਾਂਗੇ ਆਪਾਂ, ਓਏ ਹੋਏ ਹੋਏ ਹੋਏ।
ਏਸੀ 'ਚ ਫਿਰ ਅਸੀਂ ਕਲਾਸਾਂ ਲਾਈਆਂ।
ਹੂੰ।
ਬਟ ਉਹਦੇ ਨਾਲ ਕੀ ਹੋਇਆ, ਇਹ ਜਰਨਲਿਜ਼ਮ ਨਵਾਂ ਡਿਪਾਰਟਮੈਂਟ ਸੀ ਅਤੇ 20 ਕੁ ਬੱਚੇ ਸੀ ਸਾਡੀ ਕਲਾਸ 'ਚ, ਔਰ ਨਾਲ ਏਸੀ ਸੀਗਾ।
ਨਾਲ ਏਸੀ। ਓਏ ਹੋਏ।
ਨਾਲ ਟੀਚਰ ਸੀ।
ਨਾਲ ਟੀਚਰ।
ਤੇ ਉਹ ਬਟ ਸਾਡੇ ਜਿਹੜੇ ਟੀਚਰ ਸੀ, ਉਹ ਪੜ੍ਹਾਉਂਦੇ ਬਹੁਤ ਵਧੀਆ ਸੀਗਾ।
ਹੂੰ।
ਉਹਨਾਂ ਨੇ ਬੜਾ ਵਧੀਆ ਪੜ੍ਹਾਇਆ, ਮੇਰਾ ਇੰਟਰਸਟ ਪੈਦਾ ਹੋ ਗਿਆ।
ਕਿਸੇ ਕਿਸੇ ਵੀ ਕਾਲਜ 'ਚ ਨਾ ਜਿਹੜਾ ਪਹਿਲਾ ਬੈਚ ਹੁੰਦਾ, ਉੱਥੇ ਜਿਹੜਾ ਟੀਚਰ ਆਉਂਦਾ ਆਪਦੀ ਵਾਹ ਲਾਉਂਦਾ ਵੀ ਮੈਂ ਆਪਦਾ ਬੈਚ ਜਾਂ ਆਪਣਾ ਡਿਪਾਰਟਮੈਂਟ ਕਾਮਯਾਬ ਕਰਨਾ, ਹਨਾ।
ਹੂੰ। ਬਿਲਕੁਲ ਬਿਲਕੁਲ।
ਅਸੀਂ ਵੀ ਪਹਿਲੇ 'ਚ ਹੀ ਪੜ੍ਹੇ ਸੀਗੇ, ਤੁਸੀਂ ਸਾਡੇ ਟੀਚਰ ਸੀ, ਸਵਾਦ ਆਇਆ ਪੜ੍ਹ ਕੇ ਹੁਣ ਤੱਕ।
ਹਾਂ ਹਾਂ ਹਾਂ। ਹੂੰ।
ਤੇ ਫਿਰ ਏਸੀ ਨੇ ਤੁਹਾਨੂੰ ਜਰਨਲਿਜ਼ਮ ਵੱਲ ਨੂੰ ਲਿਆਂਦਾ।
ਮੈਂ ਕਹਿੰਦਾ ਕਿ ਜ਼ਰੀਆ ਬਣਦਾ ਹੁੰਦਾ ਕੋਈ ਚੀਜ਼।
ਹੂੰ
ਜਿੱਦਾਂ ਮੈਂ ਜਦੋਂ ਕਾਮਰਸ ਦੀ ਕਲਾਸ 'ਚ ਬੈਠਦਾ ਸੀ, ਮੇਰੇ ਕੁਛ ਦਿਮਾਗ 'ਚ ਨਹੀਂ ਸੀ ਜਾਂਦਾ ਅਕਾਊਂਟਸ ਨੂੰ ਛੱਡ ਕੇ, ਕਿਉਂਕਿ ਅਕਾਊਂਟਸ ਥੋੜ੍ਹਾ ਜਿਹਾ ਉਹ ਸੀਗਾ, ਸਮ ਸੁਮ ਟਾਈਪ ਹੁੰਦੇ ਸੀ, ਉਹ ਕੈਲਕੂਲੇਸ਼ਨ ਸੀਗੀਆਂ।
ਹੂੰ ਹੂੰ। ਥੋੜਾ ਥੋੜੇ ਇੰਟਰਸਟਿੰਗ ਆ ਉਹ।
ਹਾਂ, ਕੈਲਕੂਲੇਸ਼ਨ ਸੀਗੀਆਂ, ਕੈਲਕੂਲੇਸ਼ਨ ਈਜ਼ੀਲੀ ਸਮਝ ਆ ਜਾਂਦੀਆਂ।
ਹੂੰ ਹੂੰ ਹੂੰ
ਮੈਨੂੰ ਥਿਓਰੈਟੀਕਲ ਕਦੀ ਨਹੀਂ ਸਮਝ ਆਇਆ। ਇਹਦੇ 'ਚ ਉਲਟਾ ਥਿਊਰੀ ਸੀ, ਬਟ ਸਾਡੇ ਜਿਹੜੇ ਟੀਚਰ ਸੀ ਉਹ ਸਮਝਾਉਂਦੇ ਇੰਨੇ ਵਧੀਆ ਸੀਗੇ।
ਹੂੰ ਹੂੰ ਹੂੰ।
ਪ੍ਰੈਕਟੀਕਲ ਲਾਈਫ ਬਾਰੇ ਥਿਊਰੀ ਸੀ ਨਾ, ਤੇ ਉਹ ਫਿਰ ਈਜ਼ੀਲੀ ਸਮਝ ਆ ਗਈ ਤੇ ਮੇਰਾ ਇੰਟਰਸਟ ਹੋ ਗਿਆ, ਤੇ ਮੈਂ ਮਤਲਬ ਉਲਟਾ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ। ਜਿੱਥੇ ਮੈਂ ਪਹਿਲਾਂ ਮਾਸ ਬੰਕ ਲਈ ਲੜਿਆ ਸੀ, ਹੁਣ ਇੱਥੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਲਾਓ ਯਾਰ ਕਲਾਸਾਂ।
ਕਲਾਸਾਂ ਲਾਓ, ਪੜ੍ਹੋ, ਪੜ੍ਹਾਈ 'ਚ ਬਹੁਤ ਕੁਝ ਰੱਖਿਆ।
ਹਾਂ ਹਾਂ, ਪੜ੍ਹਾਈ 'ਚ ਬਹੁਤ ਕੁਛ ਰੱਖਿਆ। ਸੋ ਉਹ ਬੇਸਿਕਲੀ ਉਹਦੇ 'ਚ ਵੀ ਇਹ ਲਾਲਚ ਨਹੀਂ ਸੀ ਕਿ ਚੰਗੇ ਨੰਬਰ ਆ ਜਾਣਗੇ, ਇਹ ਲਾਲਚ ਸੀ ਕਿ ਉਹ ਸਮਝਾਉਂਦੇ ਬਹੁਤ ਵਧੀਆ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਸਹੀ। ਹਾਂ। ਹੂੰ। ਫੋਟੋ ਤੁਹਾਡੀ ਅਖ਼ਬਾਰ 'ਚ ਵੀ ਲੱਗੀ।
ਫੋਟੋ ਸਾਡੀ ਅਖ਼ਬਾਰ 'ਚ ਲੱਗੀ, ਹਾਂ ਲੱਗੀ ਸੀ। ਉਹ ਸਾਡੇ ਜਲੰਧਰ 'ਚ ਇੱਕ ਨਾ ਫੈਕਟਰੀ 'ਚ ਕੋਈ ਹਾਦਸਾ ਹੋ ਗਿਆ ਸੀ, ਫੈਕਟਰੀ ਗਿਰ ਗਈ ਸੀ ਕੋਈ, ਅਤੇ ਉਹਦੀ ਅਸੀਂ ਨਿਊਜ਼ ਕਵਰ ਕਰਨ ਗਏ।
ਹਾਂ। ਮਲਬੇ ਥੱਲੇ ਕਾਫੀ ਮਜ਼ਦੂਰ ਆ ਗਏ ਸੀਗੇ।
ਹਾਂ, ਕਾਫੀ ਉੱਥੇ।
ਜਲੰਧਰ ਵਾਲਿਆਂ ਨੂੰ ਪਤਾ ਹੋਊਗਾ ਵੀ ਕਿਹੜੀ ਫੈਕਟਰੀ।
ਹਾਂ, ਅਤੇ ਇਸ ਮੇਰੇ ਖਿਆਲ 13 ਦੀ ਗੱਲ ਹੈ, 2013 ਕੇ 12-13 ਦੀ ਗੱਲ ਹੈ।
ਅੱਛਾ ਜੀ। 12-13 ਦੇ ਆਸ-ਪਾਸ ਦੀ ਗੱਲ, ਹਾਂਜੀ।
ਹਾਂ, ਅਤੇ ਉਦੋਂ ਨਾ ਉਹਦੇ ਥੱਲੇ ਮਜ਼ਦੂਰ ਆ ਗਏ, ਅਤੇ ਜਿੱਦਾਂ ਹੀ ਕੋਈ ਮਜ਼ਦੂਰ ਜਿੰਦਾ ਨਿਕਲਦਾ ਸੀ ਨਾ, ਉਹ ਫਟਾਫਟ ਜੀ ਜਰਨਲਿਸਟ ਉਹਦੀ ਸ਼ੂਟ ਕਰਨ, ਸ਼ਾਟ ਕਰਨ ਜਾਂਦੇ।
ਹੂੰ
ਮੈਂ ਵੀ ਸ਼ਾਟ ਕਰਨ ਗਿਆ, ਕੈਮਰਾ ਮੇਰੇ ਹੱਥ 'ਚ ਸੀ, ਮੈਂ ਫਟਾਫਟ ਗਿਆ, ਸ਼ੂਟ ਕਰਕੇ ਵਾਪਸ ਆ ਰਿਹਾ ਸੀ। ਮੇਰੇ ਨਾਲ ਇੱਕ ਹੋਰ ਸਾਥੀ ਸੀਗਾ।
ਹੂੰ ਹੂੰ
ਅਤੇ ਅਸੀਂ ਨਾ ਮਤਲਬ ਉੱਥੇ ਹੁਣ ਇੰਡਸਟਰੀਅਲ ਏਰੀਆ ਸੀ, ਉੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਂਦੇ ਜਰਨਲਿਸਟ, ਹੈ ਨਾ। ਅਤੇ ਉੱਥੇ ਇਹ ਤਾਂ ਹੈ ਨਹੀਂ ਸੀ ਕਿ ਪ੍ਰੋਪਰ ਕੋਈ ਅਰੇਂਜਮੈਂਟ ਸੀ, ਇੱਕਦਮ ਹਾਦਸਾ ਹੋਇਆ, ਰਾਤੀ ਸਵੇਰੇ ਤੁਸੀਂ ਪਹੁੰਚ ਗਏ, ਹੈ ਨਾ।
ਹੂੰ ਹੂੰ ਹੂੰ
ਅਤੇ ਮੈਂ ਵੀ ਉਹ ਗਰਿੱਲ ਜਿਹੀ ਲੱਗੀ ਸੀ, ਗਰਿੱਲ ਦੇ ਅੰਦਰ ਘਾਹ ਸੀ, ਅਸੀਂ ਉਹ ਘਾਹ 'ਤੇ ਬੈਠੇ ਹੋਏ ਸੀ।
ਹੂੰ
ਉਹ ਗਰਿੱਲ ਕ੍ਰੋਸ ਕਰਕੇ ਅਸੀਂ ਸ਼ੂਟ ਕਰਨ ਗਏ ਹਾਂ।
ਹੂੰ
ਵਾਪਸ ਆਉਂਦੇ ਟਾਈਮ ਪਤਾ ਨਹੀਂ ਮੇਰੇ ਹੱਥ 'ਚ ਕੈਮਰਾ ਸੀ ਕਿ ਕੁਛ ਇੱਦਾਂ ਦਾ ਅਜੀਬ ਜਿਹਾ ਸੀ, ਮੇਰੀ ਗ੍ਰਿਪ ਜਿਹੀ ਬਣੀ ਨਹੀਂ ਪ੍ਰੋਪਰ, ਗਰਿੱਲ ਟੱਪਣ ਲੱਗਿਆ।
ਹੂੰ।
ਗਰਿੱਲ ਤਿੱਖੀ ਸੀਗੀ, ਉਹ ਸਾਰੀ ਮੇਰੇ ਅੱਧਾ ਹੱਥ ਦੇ ਅੰਦਰ ਉਹ ਵੜ ਗਈ।
ਓ ਹੋ ਹੋ ਹੋ।